ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਵੀਰ ਕੋਲ ਅੱਜ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਇੱਕ ਆ ਗਾਂ ਤੁਹਾਨੂੰ ਐਂਡ ਤੇ ਦਿਖਾਉਣੀ ਆ ਹੌਲੇ ਭਾਅ 'ਚ, ਚੰਗੇ ਰਿਕਾਰਡ ਵਾਲੀ ਆ, ਬੱਚੇ ਤੋਂ ਬਿਨਾਂ ਹੀ ਆ ਜਿਹੜੀ। ਤੇ ਤਿੰਨ ਸੂਈਆਂ ਮੱਝਾਂ ਤੇ ਇੱਕ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ।
ਗਾਈ ਤੋਂ ਸ਼ੁਰੂ ਕਰ ਲਈਏ ਹਰਪ੍ਰੀਤ ਭਾਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਤਾਂ ਹਰਪ੍ਰੀਤ ਭਾਜੀ, ਕੀ ਹਾਲ ਜੀ? ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੇ।
ਹਾਂਜੀ, ਨਾਮ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦੇ ਕਰੀ ਆਪਣਾ। ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਨੌ ਸੌ ਤੇਈ ਚੌਂਹਠ ਦੋ ਸੌ ਨੌ।
ਠੀਕ ਹੈ, ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ, ਵੇਖ ਗਿਆ ਜੀ ਭਾਜੀ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਨੀਲੀ ਦੀ ਮੱਝ ਆ, ਇਹਦੇ ਤੋਂ ਹੀ ਆਪਾਂ ਕਰਨੀ ਆ।
ਹਾਂਜੀ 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 ਇਹ ਤੋਂ ਹੀ ਕਰ ਲਓ ਭਾਜੀ।
ਥਣਾਂ ਦਾ ਸਾਈਜ਼ ਗੈਪ ਇਹਦਾ ਆਪਾਂ ਦੇਖ ਸਕਦੇ ਚੰਗਾ ਹੈ। ਦੱਸੀਏ ਫਿਰ ਇਹਦੇ ਬਾਰੇ।
ਇਹਦਾ ਵੀਰ ਜੀ ਬੱਚਾ ਨਹੀਂ ਜੀ ਹੈਗਾ, ਇਹ ਬੂਸ਼ੀ ਤੇ ਮਿਲਦੀ ਜੀ।
ਅੱਛਾ, ਠੀਕ ਆ।
ਹਾਂਜੀ,
ਆ ਬੂਸ਼ੀ ਆ ਜਿਹੜੀ ਇਹਦੀ।
ਆਹ ਵੇਖਾ ਦੋ।
ਠੀਕ ਆ, ਇਹ ਗਾੜੀ ਰੱਖ ਦੇਣੀ ਤੇ ਠੀਕ ਆ,
ਹਾਂਜੀ, ਇਹ ਤੇ ਮਿਲਦੀ ਜੀ। ਇਹ ਗਾੜੀ ਰੱਖ ਦੇਣੀ ਇਹਨੇ, ਇਸ ਤਰ੍ਹਾਂ ਹੀ ਮਿਲ ਪੈਣਾ ਜੀ। ਅਜੇ ਹੁਣੇ ਆਪਣੇ ਕੋਲ ਸਾਰਾ ਮਾਲ ਹੁਣੇ ਵੈਸੇ ਆਇਆ ਆ, ਜੱਬੂ ਜੁੱਬੂ ਲਿਆ ਕੇ ਮਈਆਂ ਪਾਏ ਜੀ।
ਠੀਕ ਆ।
ਹਾਂਜੀ ਹਾਂਜੀ ਦੁੱਧ ਵੀਰ ਜੀ ਘਰ ਵਾਲੇ ਦੇ ਵੀਰ ਕਹਿੰਦੇ ਪੱਕਾ ਦਸ ਕਿਲੋ ਆ, ਆਪਾਂ ਨੌ ਹੀ ਦੱਸਾਂਗੇ, ਆ ਕਿਲੋ ਘੱਟ ਹੀ ਦੱਸਾਂਗੇ, ਠੀਕ ਹੈ ਕਿ ਨਹੀਂ?
ਤੇ ਦੁੱਧ ਕਿੰਨਾ ਜੀ ਇਹਦੇ ਕੋਲ? ਹਾਂਜੀ, ਠੀਕ ਆ।
ਉਹਦਾ ਦੁੱਧ ਦਸ ਕਿਲੋ ਹੀ ਹੋਊਗਾ ਇਹਦੇ ਥੱਲੇ।
ਤੋਰੋ ਹਾਂ ਫਿਰ। ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਹਰਪ੍ਰੀਤ ਭਾਜੀ ਇਹਦਾ ਪੈਂਹਠ ਹਜ਼ਾਰ ਜੀ।
ਠੀਕ ਆ।
ਹਾਂਜੀ, ਤੇ ਬਾਹਰ ਦੀ ਦੇ ਦਿੰਦੇ।
ਤੇ ਵਿੱਚੋਂ ਕਰਨਾ ਕਮਾਨ ਤਾਂ ਬਾਹਠ ਹਜ਼ਾਰ ਦੀ ਕਿ ਪੂਰੇ ਸੱਠ ਦੀ ਦੇ ਦਈਏ?
ਹਾਂਜੀ, ਵੇਖ ਲਓ, ਸੱਠ ਦੀ ਦੇ ਦਿੰਦੇ, ਬਾਕੀ ਚੰਗੀ ਬੜੀ, ਦੂਜਾ ਸੂਆ ਜੇ ਝੋਟੀ ਦਾ, ਤੇ ਚੋਣ ਚਵਾ ਵੀ ਬੜਾ ਜ਼ਿਆਦਾ ਜੀ।
ਠੀਕ ਆ, ਠੀਕ ਹੈ ਜੀ,
ਤੇ ਦੁੱਧ ਜਿਹੜਾ ਲੀਟਰ ਵਾਲਾ ਇਹਦੇ ਥੱਲੇ ਦਸ ਹੀ ਹੋਊਗਾ, ਆਪਾਂ ਨੌ ਹੀ ਦੱਸਾਂਗੇ, ਭਾਵੇਂ ਕੋਈ ਵੀ ਦੋ ਤਿੰਨ ਟਾਈਮ ਚੋ ਕੇ ਲੈ ਜੀ, ਠੀਕ ਹੈ ਕਿ ਨਹੀਂ?
ਠੀਕ ਹੈ ਜੀ, ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਨੂੰ ਕਿੰਨਾ ਕੁ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਵੱਧ ਤੋਂ ਵੱਧ ਦਸ ਬਾਰਾਂ ਪੰਦਰਾਂ ਦਿਨ ਹੋ ਗਏ ਹੋਣਗੇ ਵੱਧ ਤੋਂ ਵੱਧ।
ਠੀਕ ਆ।
ਹਾਂਜੀ,
ਤੇ ਇਹਦਾ ਮਗਰ ਬੱਚਾ ਕੀ ਜੀ?
ਕੱਟਾ ਹੀ ਇਹਦੇ ਮਗਰ ਵੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ?
ਹਾਂਜੀ, ਦੁੱਧ ਇਹਦੇ ਕੋਲ ਵੀ ਵੀਰ ਪੱਕਾ ਦਸ ਕਿਲੋ ਹੋਊਗਾ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਦਸ ਲੀਟਰ ਦੁੱਧ ਜਿਹੜਾ ਇਹਦੇ ਕੋਲ ਹੈਗਾ ਵਾ। ਬਾਕੀ ਕੋਈ ਵੀ ਪਸ਼ੂ ਵੀਡੀਓ ਤੇ ਖੜਨਾ ਵਾ, ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਖੜਿਆ ਕਰੋ। ਆਪਣਾ ਦੋ ਟਾਈਮ ਚਵਾਈ ਕਰਕੇ ਖੜਿਆ ਕਰੋ। ਜੇ ਕੋਈ ਨਹੀਂ ਆ ਸਕਦਾ, ਵੀਡੀਓ ਕਾਲ ਤੇ ਚਵਾ ਲਿਆ ਕਰੋ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਪਚਾਸੀ ਹਜ਼ਾਰ ਹਜ਼ਾਰ ਰੁਪਏ ਭਾਜੀ।
ਹਾਂਜੀ,
ਹਾਂਜੀ, ਤੇ ਬਿਆਸੀ ਦੀ ਦੇ ਦਈਏ ਫਿਰ।
ਬਿਆਸੀ ਹਜ਼ਾਰ ਦੀ ਵਿੱਚੋਂ ਕਰ ਦਈਏ ਮਾਨਤਾਨ?
ਹਾਂਜੀ, ਕਰ ਦੋ ਤੁਸੀਂ, ਕੋਈ ਨਹੀਂ,
ਕਿੰਨਾ ਕਰ ਦਈਏ? ਅੱਸੀ ਦੀ ਪੂਰੀ ਦੇ ਦਈਏ ਫਿਰ?
ਪੂਰੇ ਅੱਸੀ ਦੇ ਦੇਣੇ। ਝੋਟੀ ਬੜੀ ਚੰਗੀ ਹੈ, ਦੁੱਧ ਬਾਰਾਂ ਤੇਰਾਂ ਕਿਲੋ ਕਰੀ ਜਾਣਾ ਨੇ।
ਠੀਕ ਹੈ ਜੀ।
ਹਾਂਜੀ
ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ।
ਹਾਂਜੀ ਹਾਂਜੀ
ਹੁਣ ਇੱਕ ਆਹ ਮੱਝ ਤੁਹਾਨੂੰ ਦਿਖਾਉਣੀ ਆ, ਚੰਗੇ ਕੱਦ ਕਾਠ ਵਾਲੀ ਆ।
ਹਾਂਜੀ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਆਹ ਦੇਖ ਸਕਦੇ ਜੀ। ਦੱਸੀਏ ਵਧੀਆ ਇਹਦੇ ਬਾਰੇ।
ਇਹ ਹਰਪ੍ਰੀਤ ਭਾਈ ਦੂਜਾ ਸੂਆ ਜੇ ਤੇ ਦੁੱਧ ਇਸ ਲਈ ਲੀਟਰ ਵਾਲਾ ਪੰਦਰਾਂ ਕਿਲੋ ਹੋਊਗਾ।
ਹਾਂਜੀ, ਤਿਆਰ ਬਿਲਕੁਲ।
ਮੈਂ ਕਹਿੰਦਾ ਭਾਈ ਵੀ ਕੰਡੇ ਤੇ ਰੱਖ ਕੇ ਕੋਈ ਲੈ ਜੇ ਤੇ।
ਅੱਛਾ, ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਹਾਂਜੀ ਹਾਂਜੀ। ਇਹਨੂੰ ਵੱਧ ਤੋਂ ਵੱਧ ਆਹ ਉਰਲਾ ਕਟਾ ਜੇ ਪੰਦਰਾਂ ਸੋਲਾਂ ਵੀਹ ਦਿਨ ਹੋ ਗਏ ਹੋਣਗੇ ਵੱਧ ਤੋਂ ਵੱਧ।
ਠੀਕ ਆ, ਦੋਵੇਂ ਕੱਟੇ ਹੀ ਗਿਆ ਹਨਾ।
ਆ ਦੋਵੇਂ ਇਕੱਠੇ ਹੀ ਆ। ਹਾਂਜੀ,
ਆਹ ਜਿਹੜੀ ਮੱਝ ਹੁਣ ਤੁਹਾਨੂੰ ਦਿਖਾਉਣੀ ਉਹਦਾ ਕੱਟਾ ਜੇ, ਤੇ ਆਹ ਜਿਹੜੀ ਇਹ ਤੋਂ ਪਹਿਲਾਂ ਦਿਖਾਈ ਆ ਉਹਦਾ ਕੱਟਾ ਜੀ। ਤੋਰਾਂ ਫਿਰ ਇੱਕ ਵਾਰੀ ਨਾ।
ਤੋਰਦੇ ਨੇ ਭਾਈ।
ਦੁੱਧ ਪੰਦਰਾਂ ਲੀਟਰ ਘਰੋਂ ਚਵਾ ਕੇ ਦੋਗੇ?
ਮੈਂ ਕਹਿੰਦਾ ਭਾਈ ਕੋ ਦਸ ਟਾਈਮ ਵੀਰ ਝੋਲੇ ਦੁੱਧ ਵੀਰ ਸਤਾਰਾਂ ਅਠਾਰਾਂ ਕਿਲੋ ਦੀ ਮਾਰ ਗਿਆ, ਪਿਛਲੇ ਸੂਏ ਸਤਾਰਾਂ ਕਿਲੋ ਦੁੱਧ ਦਿੰਦੀ ਹੈ।
ਦੁੱਧ ਜਿਹੜਾ ਕਹਿੰਦੇ ਕਿ ਪੰਦਰਾਂ ਲੀਟਰ ਘਰੋਂ ਚਵਾ ਦਾਂਗੇ।
ਹਰਿਆਣਾ ਵਾਲੀ ਪਿਛਲੇ ਸੂਏ ਝੋਟੀ ਏ। ਉਹ ਵੀਰ ਹੁਣ ਰੀਪਰ ਰਾਪਰ ਚਲਾਉਣ ਕਰਕੇ ਤੇ ਤਾਂ ਕਰਕੇ ਫਿਰ ਉਹਨਾਂ ਦੇਤੀ ਹੈ।
ਠੀਕ ਆ।
ਹਾਂਜੀ,
ਤੇ ਥਣ ਥੁਣ ਵੀਰ ਜੀ ਓਕੇ ਸਾਰੇ,
ਮੈਂ ਕਹਿੰਦਾ ਕੋਈ ਕਮੀ ਨਹੀਂ ਭਾਜੀ ਹੈਗੀ ਇਹਦੇ 'ਚ ਤੇ।
ਕੋਈ ਵਾਧ ਘੱਟ?
ਮੈਂ ਕਹਿੰਦਾ ਕੋਈ ਕਮੀ ਹੋਵੇ ਤੇ ਸਾਡੀ ਮਹੀਂ ਵਾਪਸ, ਜੇ ਇਹਦੇ ਵਿੱਚ ਕੋਈ ਵੀ ਕਮੀ ਹੋਵੇ ਤੇ।
ਤੇ ਇਹਦਾ ਮੁੱਲ?
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਖੜੇ, ਠੀਕ ਆ ਕਿ ਨਹੀਂ?
ਹਾਂਜੀ ਹਾਂਜੀ ਤੇ
ਹਾਂਜੀ, ਕਿਉਂਕਿ ਵਾਹ ਭਰੇ ਖੱਲੜਿਆ ਇਹਦਾ ਪਤਾ ਨਹੀਂ ਲੱਗਦਾ।
ਹਾਂਜੀ ਹਾਂਜੀ
ਕੋਈ ਆਪਣੀ ਤਸੱਲੀ ਕਰਕੇ ਖੜੇ ਸਾਡੇ ਘਰ ਦੋ ਟਾਈਮ ਚ ਹੋ ਗਏ, ਤਿੰਨ ਟਾਈਮ ਚ ਹੋ ਗਏ ਕਿ ਨਹੀਂ?
ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਜੀ ਵੇਖ ਲਓ, ਮੁੱਲ ਤੇ ਇਹੋ ਜਿਹੀਆਂ ਮਈਆਂ ਡੇਢ ਡੇਢ ਲੱਖ ਲੋਕ ਕਰਦੇ, ਇੱਕ ਲੱਖ ਦੇ ਵੀਹ ਹਜ਼ਾਰ ਜਿਹਦਾ ਮੁੱਲ।
ਇੱਕ ਵੀਹ ਦੀ ਦੇ ਦੋਗੇ?
ਹਾਂਜੀ, ਫਿਰ ਕਰ ਦੋ ਜਿੰਨਾ ਕਰਨਾ, ਦਸ ਹੀ ਛੱਡ ਦਿੰਦੇ ਫਿਰ।
ਵਿੱਚੋਂ ਕਰ ਦਈਏ ਕੁਛ ਮਾਨ? ਪੰਜ ਹਜ਼ਾਰ ਛੱਡ ਦਈਏ ਫਿਰ? ਅੱਛਾ, ਇੱਕ ਦਸ ਦੀ ਦੇ ਦੋਗੇ।
ਹਾਂਜੀ
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨ।
ਹਰਪ੍ਰੀਤ ਭਾਜੀ, ਇੱਕ ਲੱਖ ਤੇ ਪੰਜ ਹਜ਼ਾਰ ਦੀ ਦਵਾਂਗੇ ਲਾਸਟ ਆਪਾਂ ਜੀ।
ਅੱਛਾ, ਇੱਕ ਪੰਜ ਦੀ ਦੇ ਦੋਗੇ।
ਹਾਂਜੀ, ਦੁੱਧ ਮੈਂ ਜੇ ਸਾਹਮਣ ਵਾਲਾ ਵੀਰ ਉਹ ਸਤਾਰਾਂ ਕਿਲੋ ਕਰ ਜੂਗੀ, ਮੈਂ ਕਹਿੰਦਾ ਗਰੰਟੀ ਨਾ ਦੇ।
ਠੀਕ ਆ। ਤੇ ਦੁੱਧ ਪੰਦਰਾਂ ਲੀਟਰ ਘਰੋਂ ਚਵਾ ਕੇ ਦੋਗੇ? ਠੀਕ ਹੈ ਜੀ, ਠੀਕ।
ਹਾਂਜੀ, ਨਸਲ ਦੀ ਹਰਪ੍ਰੀਤ ਭਾਜੀ ਮੈਂ ਵੇਖ ਲਓ, ਪਿਓਰ ਜੈਡ ਬਲੈਕ ਆ, ਮੈਂ ਇੱਕ ਵਾਲ ਨਹੀਂ ਦਾ ਚਿੱਟਾ ਪੂਛ ਤੋਂ ਲੈ ਕੇ ਤੇ ਸਿਰ ਤੱਕ।
ਬਾਕੀ ਇਹ ਆ ਕਿ ਕੱਦ ਕਾਠ ਚੰਗਾ ਵਾ। ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਝੋਟੀ,
ਇਹ ਪਹਿਲਾ ਸੂਆ ਜੀ ਝੋਟੀ।
ਪਹਿਲਾ ਹੀ ਸੂਆ ਜਿਹੜਾ ਇਹਨੇ ਸੂਣਾ ਵਾ।
ਹਾਂਜੀ, ਇਹ ਵੀ ਖੋਲ ਕੇ ਵਿਖਾਓ।
ਤੋਰ ਦੋ ਇੱਕ ਵਾਰੀ।
ਬਾਕੀ ਕੱਦ ਕਾਠ ਪਿੱਠ ਪੁੜੀ ਦੀ ਇਹ ਵੀ ਚੰਗੀ ਆ।
ਪਹਿਲਾ ਹੀ ਸੂਆ ਜਿਹਾ ਹਰਪ੍ਰੀਤ ਭਾਈ।
ਤੇ ਇਹਦਾ ਕਿੰਨਾ ਰੱਖਣਾ ਮੁੱਲ ਫਿਰ?
ਇਹਦਾ ਹਰਪ੍ਰੀਤ ਭਾਈ ਮੁੱਲ ਤੇ ਨੱਬੇ ਹਜ਼ਾਰ ਜੀ।
ਹਾਂਜੀ,
ਹਾਂਜੀ, ਤੇ ਲਾਸਟ ਆਪਾਂ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ ਦੇ ਦੋਗੇ, ਬਾਕੀ ਵਿੱਚੋਂ ਛੋਟ ਛਾਟ ਕਰ ਦੋਗੇ।
ਹਾਂਜੀ ਹਾਂਜੀ, ਆ ਛੋਟ ਛਾਟ ਕਰਦਾ ਹੈ। ਬਾਕੀ ਜਿੰਨੇ ਦਿਨਾਂ ਝੋਟੀ ਸੂਣੀ ਹੈ ਨਾ, ਤੁਹਾਨੂੰ ਪਤਾ ਓਨੇ ਚਿਰ ਨੂੰ ਤਾਂ ਲੱਖ ਰੁਪਈਏ ਦੀ ਕੱਟੀ ਆ ਤੇ ਐਡੀ ਚੰਗੀ ਕੱਟੀ, ਬਾਨੀ ਬੜੀ ਆ।
ਹਾਂਜੀ, ਠੀਕ ਹੈ ਜੀ।
ਹਜੇ ਵੇਖੋ ਗੂੰਦ ਆਉਣ ਡਈ ਆ ਕੱਟੀ ਦੇ, ਬਾਨੀ ਬੜੀ ਕੱਟੀ।
ਤੇ ਹੁਣ ਗਾਂ ਦਿਖਾਈਏ ਆ ਵਾਲੀ।
ਹਾਂਜੀ
ਗਾਂ ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਰਿਕਾਰਡ ਵਾਲੀ ਆ। ਉਮੀਦ ਇਹਨੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਹਾਂਜੀ, ਚੌਵੀ ਪੰਜੀ ਕਿਲੋ ਭਾਈ ਦਿੱਤਾ ਸੀ ਸੱਜਣ ਨੇ ਵੈੜ ਨੇ,
ਠੀਕ ਆ, ਆਈ ਵੀ ਚੰਗੀ ਸਾਂਭ ਵਾਲੇ ਘਰੋਂ ਜਾਪਦੀ ਹੈ।
ਹਜੇ ਹੁਣੇ ਆਈ ਜੀ ਆਪਣੇ ਕੋਲ।
ਕਿੰਨਾ ਇਹਦੇ ਕੋਲ ਦੁੱਧ?
ਵੀਰ ਜੀ ਉਹ ਤੇ ਦਸ ਕਿਲੋ ਕਹਿੰਦੇ, ਆਪਾਂ ਅੱਠ ਕਿਲੋ ਹੀ ਕਵਾਂਗੇ ਇਹਦੇ ਥੱਲੇ।
ਅੱਛਾ, ਠੀਕ ਹੈ।
ਹਾਂ, ਤੇ ਪੌਣੇ ਦੋ ਮਹੀਨੇ ਹੋ ਗਏ ਬਣੀ ਨੂੰ। ਬਾਕੀ ਡਾਕਟਰ ਸਾਹਿਬ ਆਉਂਦੇ ਆ ਤੇ ਆਪਾਂ ਚੈੱਕ ਕਰਾ ਦਿੰਦੇ ਆ, ਫੋਨ ਕੀਤਾ ਏ।
ਚੈੱਕ ਨਹੀਂ ਕਰਾਈ ਅਜੇ ਹਨਾ।
ਨਹੀਂ ਚੈੱਕ ਨਹੀਂ ਜੇ ਕਰਾਈ, ਐਵੇਂ ਝੂਠ ਬੋਲੀਏ, ਕਿਉਂਕਿ ਹੁਣ ਤੇ ਆਪਾਂ ਐਸੇ ਹਿਸਾਬ ਨਾਲ ਫੰਡਰਾਂ ਦੇ ਹਿਸਾਬ ਨਾਲ ਹੀ ਦੇਣੀ ਆ, ਠੀਕ ਆ ਕਿ ਨਹੀਂ?
ਠੀਕ ਆ। ਹਾਂਜੀ ਹਾਂਜੀ।
ਤੇ ਜੇ ਡਾਕਟਰ ਸਾਹਿਬ ਆ ਜਾਂਦੇ ਫਿਰ ਆਪਾਂ ਚੈੱਕ ਕਰਾ ਲਾਂਗੇ।
ਤੇ ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਜੇ ਇਹੋ ਜਿਹੀ ਗੱਭਣ ਨਿਕਲ ਆਵੇ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ ਹੈ।
ਹਾਂਜੀ ਹਾਂਜੀ,
ਜਿਹੜੇ ਵੀਰਾਂ ਦਾ ਸ਼ੌਂਕ ਹੈ ਘਰੇ ਸੋਹਣੀ ਵੈੜ ਰੱਖਣ ਦਾ, ਉਹਨਾਂ ਦਾ ਸ਼ੌਂਕ ਪੂਰਾ ਕਰੂਗੀ ਇਹ। ਲੈ ਆਓ ਜੀ। ਤੇ ਇਹਦਾ ਕਿੰਨਾ ਰੱਖਣਾ ਮੁੱਲ?
ਮੁੱਲ ਹਰਪ੍ਰੀਤ ਭਾਜੀ ਦੇ ਜਾਇਜ਼ ਹੀ ਕਰੀਏ ਨਾ, ਮੁੱਲ ਇਹਦਾ ਤੀਹ ਹਜ਼ਾਰ ਰੁਪਈਆ ਜੀ, ਤੇ ਅਠਾਈ ਦੀ ਦੇ ਦਈਏ।
ਕਿੰਨਾ? ਅੱਛਾ, ਅਠਾਈ ਹਜ਼ਾਰ ਦੀ।
ਹਾਂਜੀ, ਵੇਖ ਲਓ ਵੱਛੀ ਬੜੀ ਚੰਗੀ ਆ, ਇੱਕੋ ਹੀ ਕਰ ਦੂੰਗੇ।
ਨਹੀਂ ਵਿੱਚੋਂ ਕਰੀਏ ਮਾਨਤਾ ਨਾ। ਇੱਕੋ ਗੱਲ ਕਰਦੀ ਹੈ ਫਿਰ ਪੂਰੇ ਪੰਜੀ ਦੀ।
ਚਲੋ ਕੋਈ ਨਹੀਂ, ਪੰਜੀ ਦੇ ਦਾਂ, ਪਰ ਵੈੜ ਗਾਂ ਲੱਖ ਰੁਪਈਏ ਦੀ ਜੀ ਉਹਦਾ।
ਠੀਕ ਹੈ ਜੀ,
ਹਾਂਜੀ, ਬਾਕੀ ਠੰਡੀ ਸੀਲ ਬੜੀ, ਚੋਣ ਚੋਆ ਬੜਾ ਜ਼ਿਆਦਾ ਜੀ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ ਜੀ। ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਇਹੋ ਹੀ ਆ ਵੀ ਆਪਣੀ ਬਾਕੀ ਆਣ ਕੇ ਮੇਰਾ ਵੀਰ ਭਰਾ ਤਸੱਲੀ ਕਰਕੇ ਤੇ ਫਿਰ ਖੜੋ, ਠੀਕ ਹੈ ਕਿ ਨਹੀਂ?
ਵੇਖ ਕੇ ਅੱਖੀਂ ਵੇਖ ਕੇ ਪਾਸ ਕਰਕੇ ਹਨਾ ਫੇਰ ਹੀ ਖੜੇ ਕੋਈ ਇਹ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਜਿਹਨੇ ਪੈਸੇ ਖਰਚਣੇ ਉਹਦਾ ਫਰਜ਼ ਵੀ ਬਣਦਾ ਹੈ।
ਹਾਂਜੀ, ਠੀਕ ਹੈ ਵੀਰ ਜੀ।
ਠੀਕ ਹੈ ਭਾਈ।
ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਆਪਣੀ ਤਸੱਲੀ ਕਰਕੇ ਖੜਿਆ ਕਰੋ। ਜਿਹੜਾ ਕੋਈ ਵੀਰ ਵੀਡੀਓ ਤੋਂ ਪਸ਼ੂ ਲੈ ਸਕਦਾ, ਆਪਣੀ ਚਵਾਈ ਕਰ ਸਕਦਾ, ਤਸੱਲੀ ਕਰ ਸਕਦਾ, ਉਹੀ ਵੀਡੀਓ ਤੋਂ ਪਸ਼ੂ ਲਿਆ ਕਰੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।